ਨਾਮ ਰੋਏ।
ਤੇ ਇਹ ਤੁਹਾਡਾ ਕੀ ਲੱਗਦਾ ਜੀ?
ਮੇਰਾ ਪੁੱਤਰ ਹੈ।
ਕੀ ਨਾਮ ਇਹਦਾ?
ਬੂਟਾ ਸਿੰਘ।
ਤੇ ਕੀ ਹੋਇਆ ਕੀ, ਮੌਤ ਕਿੱਦਾਂ ਹੋਈ ਹੈ?
ਇਹਨੂੰ ਮੈਨੂੰ ਕੋਈ ਪਤਾ ਨਹੀਂ, ਰਾਤ ਦਾ ਲੈ ਕੇ ਆਇਆ ਮੁੰਡਾ, ਤੂੰ ਖੈਰੇ ਕਦੋਂ ਹੈਗਾ ਏ।
ਅੱਛਾ।
ਸ਼ਾਮ ਨੂੰ 8 ਵਜੇ ਲੈ ਕੇ ਨਾਲ ਆ ਗਿਆ ਏ।
ਅੱਛਾ।
ਤੇ ਉਹਨੇ ਨਾ ਮੈਨੂੰ ਕੋਈ ਪਤਾ ਲੱਗਾ, ਉਹਨੇ ਆਂਹਦਾ ਮੈਂ ਹੁਣੇ ਆ ਕੇ ਗੁੱਡੀ ਨੂੰ ਆਂਦਾ ਪਿਆ ਆ। ਉਹ ਗੁੱਡੀ ਨੂੰ, ਡੈਡੀ ਕਿੱਥੇ ਚੱਲਾ ਈ? ਆਂਦੇ ਮੈਂ ਹੁਣੇ ਆਂਦਾ ਪਿਆ। ਮੈਂ ਆਂਦਾ ਪਿਆ, ਉੱਥੋਂ ਆ ਗਿਆ ਏ। ਤੇ ਮੈਂ ਗੁਆਂਢੀ ਦੇ ਮੁੰਡੇ ਵੀ ਇੱਕ ਦੱਸਦਾ ਪਿਆ ਸੀ, ਆਂਦਾ ਪਿਆ ਆ। ਉਹ ਫਿਰ ਖੈਰੇ ਕੇ ਮੁੰਡਾ ਬੂਟੇ ਨੂੰ ਨਾਲ ਲਈ ਜਾਂਦੇ, ਕਿੱਧਰ ਗਿਆ? ਮੈਂ ਕਿਹਾ ਖੈਰੇ ਕੇ ਭੌਂਕਣ ਭੁੱਕ ਕੇ ਗਿਆ ਉਹਨੇ। ਮੈਂ ਇਹਨਾਂ ਮੈਂ ਨਾਲ ਲਿਆ ਤੇ ਉਹ ਨਾਲ ਗਿਆ ਏ। ਉਹ ਹਟ ਕੇ ਉਹਨੇ ਘਰੋਂ ਅਸੀਂ ਉਹਨੂੰ ਹੋ ਕੇ ਆਏ ਆ। ਮੈਂ ਕਿਹਾ ਬੂਟਾ ਵੀ ਕਿੱਥੇ ਛੱਡ ਆਈ? ਆਂਦਾ ਮੈਨੂੰ ਕੋਈ ਨੀ ਪਤਾ, ਮੈਂ ਨਾ ਕਾਸਮ ਕੇ ਹੈਗਾ ਸੀ, ਮੈਂ ਫਲਾਣੀ ਥਾਂ ਤੇ ਹੈਗਾ ਸੀ। ਫਿਰ ਆਂਦਾ ਖੱਜੀ ਪੀਰ ਖਰ ਕਿੱਥੇ ਮੈਂ ਨਾ ਛੱਡਾ ਏ।
ਇਹ ਮਾਤਾ ਐਕਸੀਡੈਂਟ ਹੋਇਆ? ਐਕਸੀਡੈਂਟ ਹੋਇਆ?
ਐਕਸੀਡੈਂਟ ਹੋਇਆ ਕਿ ਕੀ ਹੋਇਆ, ਮਾਰਾ ਗਿਆ ਹੈ, ਕੋਈ ਸਮਝ ਨਹੀਂ ਮੈਨੂੰ ਲੱਗਦੀ ਪਈ। ਐਕਸੀਡੈਂਟ ਹੋਇਆ ਕਿ ਮਾਰ ਦਿੱਤਾ ਕਿਸੇ। ਤੇ ਨਾਲ ਜਿਹੜਾ ਆਇਆ ਉਹਨੂੰ ਪਤਾ ਕਿੱਥੇ ਹੋ ਗਿਆ ਏ ਛੱਡ ਕੇ ਇਹਨੂੰ। ਕਦੇ ਆਂਦਾ ਇਹ ਜਾਂਦਾ ਸੀ, ਮੈਂ ਤੂੰ ਛੱਡ ਕੇ ਕਿਉਂ ਆਇਆ ਈ? ਤੂੰ ਨਾਲ ਲੈ ਕੇ ਆਵੀਂ ਆ।
ਜੀ ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਵੀਰੇ, ਇਹਦਾ ਨਾਂ ਹੈ ਬੂਟਾ ਸਿੰਘ, ਮੇਰਾ ਪਿੰਡ ਗਜਨੀ ਵਾਲਾ ਦੋਨਾ ਮਤਲਬ। ਮੈਂ ਇਹਦਾ ਜੀਜਾ ਹੈ ਜੀ।
ਅੱਛਾ।
ਜਿਹਦਾ ਡੈਥ ਹੋਈ ਹੈ।
ਸਾਲਾ ਸੀ ਤੁਹਾਡਾ?
ਹਾਂਜੀ, ਮੇਰਾ ਸਾਲਾ ਸੀ।
ਕੀ ਕੋਈ ਪਤਾ ਲੱਗਾ ਕਿਵੇਂ ਮੌਤ ਹੋਈ ਹੈ?
ਇਸ ਬਾਰੇ ਵੀਰੇ ਹਜੇ ਜਾਣਕਾਰੀ ਨਹੀਂ ਪੂਰੀ ਹੋਈ ਵੀ ਐਕਸੀਡੈਂਟ ਤਾਂ ਹੋਇਆ, ਉਹ ਤਾਂ ਦਿਖਦਾ ਹੀ ਹੈ। ਦੇਖੋ ਹੁਣ ਕੀ ਕੀ ਵਹੀਕਲ ਦੇ ਕਿਹਦੇ ਨਾਲ ਐਕਸੀਡੈਂਟ ਹੋਇਆ, ਕਿਹਦੇ ਨਾਲ ਨਹੀਂ ਹੋਇਆ।
ਇਹਦਾ ਵਿਆਹ ਹੋਇਆ ਸੀ ਕਿ ਕੁਆਰਾ ਸੀ?
ਵੀਰ ਜੀ, ਇਹਦਾ ਵਿਆਹ ਹੋਇਆ ਸੀ।
ਕਿੰਨੀ ਉਮਰ ਇਹਦੀ?
ਇਹਦੀ ਏਜ ਹੈਗੀ ਆ ਤਕਰੀਬਨ 22-23 ਸਾਲ ਜੀ।
22-23 ਸਾਲ।
ਹਾਂਜੀ।
ਬੱਚੇ ਕਿੰਨੇ ਦੇ?
ਇਹਦੇ ਬੱਚਾ ਇੱਕ ਗੁੜੀਆ ਜੀ।
ਕਿਹੜੇ ਪਿੰਡ ਦਾ?
ਇਹਦਾ ਪਿੰਡ ਤਾਂ ਨੂਰੇ ਕੇ ਜੀ।
ਕੀ ਨਾਂ ਕੀ ਇਹਦਾ?
ਇਹਦਾ ਨਾਮ ਬੂਟਾ ਸਿੰਘ ਹੈ ਜੀ।
ਬੂਟਾ ਸਿੰਘ।
ਹਾਂਜੀ।
ਬਾਪ ਦਾ ਨਾਂ ਕੀ ਹੈ?
ਬਾਪ ਦਾ ਨਾਮ ਹੈ ਬੰਤਾ ਸਿੰਘ ਜੀ।
ਬੰਤਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜਸਵੰਤ ਸਿੰਘ ਖੱਤਰੀ ਮੇਰਾ ਨਾਂ ਹੈ ਜੀ, ਪਿੰਡ ਮੇਰਾ ਅਮੀਰ ਖਾਸ ਹੈ ਜੀ।
ਕੀ ਮੌਤ ਕਿੱਦਾਂ ਹੋਈ ਹੈ ਇੱਥੇ?
ਮੌਤ, ਮੈਂ ਸਵੇਰੇ 6 ਵਜੇ ਅਮੀਰ ਖਾਸ ਤੋਂ ਸੈਰ ਕਰਨ ਵਾਸਤੇ ਆਉਣਾ ਜੀ, ਤੇ ਰਸਤੇ 'ਚ ਮੈਨੂੰ ਇੱਕ ਦੋ ਵਹੀਕਲ ਮਿਲੇ ਨੇ ਤੇ ਉਹ ਕਹਿੰਦੇ ਵੀ ਅੰਕਲ ਜੀ, ਅੱਗੇ ਨਾ ਜਾਇਆ ਜੇ, ਵੀ ਅੱਗੇ ਐਕਸੀਡੈਂਟ ਹੋਇਆ ਪਿਆ, ਬੰਦੇ ਦੀ ਡੈਥ ਹੋਈ ਪਈ ਹੈ। ਤੇ ਮੈਂ ਇਨਸਾਨੀਅਤ ਦੇ ਨਾਤੇ ਮੈਂ ਸਮਾਜ ਸੇਵੀ ਕੰਮਾਂ ਦੇ ਵਿੱਚ ਲੱਗਿਆ ਹੋਇਆ ਤੇ ਮੈਂ ਕਿਹਾ ਚਲਾ ਹੋ ਸਕਦਾ ਬੰਦਾ ਕਿਤੇ ਜੀਂਦਾ ਜਾਗਦਾ ਹੋਵੇ, ਕੋਈ ਸਾਹ ਹੋਵੇ ਹੈਗੀ। ਤੇ ਲੇਕਿਨ ਮੈਂ ਆ ਗਿਆ ਅੱਗੇ ਜੀ। ਜਦੋਂ ਮੈਂ ਅੱਗੇ ਆ ਕੇ ਦੇਖਿਆ ਤੇ ਬੰਦੇ ਦੀ ਡੈਥ ਹੋਈ ਹੋਈ ਸੀ। ਫਿਰ ਮੈਂ ਉਸ ਤੋਂ ਬਾਅਦ ਉਹ ਖੱਜੀ ਪੀਰ ਦੇ ਕੋਲ ਉੱਥੇ ਜਾ ਕੇ ਮੈਂ ਦੇਖਿਆ ਕਿ ਮੇਰੇ ਕੋਲ ਇੱਕ ਤਾਂ ਮੋਬਾਈਲ ਹੈ ਨਹੀਂ ਸੀ। ਉਸ ਤੋਂ ਬਾਅਦ JALALABAD ਦੇ ਵਿੱਚੋਂ ਇੱਕ ਸਾਥੀ ਆਇਆ ਮੇਰਾ, ਉਹਦੇ ਕੋਲ ਮੋਬਾਈਲ ਹੈਗਾ ਸੀ, ਮੈਂ ਉਹਨੂੰ ਗੱਲ ਕੀਤੀ। ਫਿਰ ਮੈਂ ਉਹਦੇ ਮੋਬਾਈਲ ਤੋਂ ਅਮੀਰ ਖਾਂ ਥਾਣੇ ਫੋਨ ਕੀਤਾ ਵੀ ਇਸ ਤਰ੍ਹਾਂ ਫਲਾਣੀ ਜਗ੍ਹਾ ਤੇ ਖੱਜੀ ਪੀਰ ਦੇ ਕੋਲ ਇੱਥੇ ਇੱਕ ਡੈਥ ਹੋਈ ਵੀ, ਐਕਸੀਡੈਂਟ ਹੋਇਆ ਕਿ ਮੌਤ ਹੋਈ ਪਈ।
ਹੁਣ ਕੋਈ ਪਤਾ ਲੱਗਿਆ ਵੀ ਇਹ ਕਿੱਥੋਂ ਦਾ ਸੀ ਵਿਅਕਤੀ?
ਹੁਣ ਪਤਾ ਸੁਣਨੇ ਤੇ ਇਹ ਹੀ ਆ ਰਿਹਾ ਹੈ ਕਿ ਦੱਸ ਰਹੇ ਨੇ ਕਿ ਨੂਰੇ ਕੀ ਦਾ ਬੰਦਾ ਹੈ।
ਮੁਲਾਜ਼ਮ ਪਹੁੰਚੇ ਨੇ ਮੌਕੇ ਤੇ?
ਹਾਂ, ਮੁਲਾਜ਼ਮ ਹੈਗੇ ਨੇ ਜੀ ਮੌਕੇ ਤੇ।
ਤੇ ਕਿਹੜੇ ਥਾਣੇ ਤੋਂ?
ASI Bakhtiar Singh, ਥਾਣਾ ਮੀਰ ਖਾਸ।
ਸਰ, ਇਹ ਮਸਲਾ ਕੀ ਹੋਇਆ?
ਮੈਂ ਜੀ ਬਤੌਰ ਨਾਈਟ ਅਫਸਰ ਸੀਗਾ। ਸਵੇਰੇ 7 ਕੁ ਵਜੇ ਇਹ ਰਾਹੀਗੀਰ ਨੇ ਫੋਨ ਕੀਤਾ ਵੀ ਇੱਕ ਡੈੱਡ ਬੋਡੀ ਪਈ ਹੈ ਗੋਪੀ ਰਾਮ ਜਾਂਗੜ ਡੋਰ ਦੇ ਸਾਹਮਣੇ, ਤੇ ਅਸੀਂ ਮੌਕੇ ਤੇ ਆਏ ਜੀ।
ਜੀ।
ਤੇ ਕੋਈ ਅਣਪਛਾਤਾ ਵਹੀਕਲ ਇਹਨਾਂ ਨੂੰ ਫੇਟ ਮਾਰ ਗਿਆ। ਇਹਦਾ ਇਹ ਪਤਾ ਲੱਗਿਆ ਵੀ ਇਹਨਾਂ ਦਾ ਨਾਂ ਹੈ Buta Singh, son of Banta Singh, son of Jagir Singh, ਪਿੰਡ ਨੂਰੇ ਕੇ।
ਜੀ।
ਉਮਰ ਕਰੀਬ ਇਹਦੀ 26-27 ਸਾਲ ਹੈ।
ਇਹ ਵਿਆਹਿਆ ਸਰ?
ਵਿਆਹ ਹੋਇਆ ਜੀ, ਇਹਦਾ ਇੱਕ ਬੱਚਾ ਵੀ ਹੈ। ਇਹ ਵੀ ਪਤਾ ਲੱਗਿਆ ਵੀ ਇਹਦੀ ਘਰ ਵਾਲੀ ਜਿਹੜੀ ਲੜ ਕੇ ਉਹ ਪੇਕਿਆਂ ਤੇ ਹੈ ਤੇ ਇਹ ਆਪ ਇੱਥੇ ਹੈ।
ਜੀ। ਜੀ।
ਤੇ ਇਹ ਵੀ ਪਤਾ ਲੱਗਿਆ ਕੋਈ ਨਸ਼ਾ ਵਗੈਰਾ ਕਰਦਾ ਹੈ।
ਹੁਣ ਪਰਿਵਾਰ ਪਹੁੰਚਿਆ ਮੌਕੇ ਤੇ?
ਹਾਂ, ਪਰਿਵਾਰ, ਇਹਦੀ ਮਾਤਾ ਆ ਗਈ, ਇਹਦੇ ਤਾਏ ਚਾਚੇ ਸਾਰੇ ਆ ਗਏ ਨੇ ਜੀ।
ਹੁਣ
ਤੇ ਜਿਹੜੀ ਉਹ ਕਾਰਵਾਈ ਹੈ, ਉਹ ਉਹਨਾਂ ਦੇ ਬਿਆਨ ਮੁਤਾਬਕ ਕਾਰਵਾਈ ਪਰਚਾ ਦੇ ਰਹੇ ਜੀ ਅਨਨੋਨ ਵਹੀਕਲ ਤੇ,
ਅਗਲੀ ਕਾਰਵਾਈ ਕੀ ਹੈ ਜੀ?
ਜੀ।
ਬਾਅਦ ਚ ਤਫਤੀਸ਼ ਜਾਰੀ ਹੈ।
ਜੀ। ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ?
ਜੋ ਗੱਲ ਸਾਹਮਣੇ ਸੱਚਾਈ ਆਵੇਗੀ ਉਹ ਕਰਾਂਗੇ।
ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ?
ਹਾਂ, ਡੈੱਡ ਬੋਡੀ ਕਬਜ਼ੇ 'ਚ ਲੈ ਕੇ ਵਹੀਕਲ ਆ ਰਿਹਾ ਜੀ, ਲੈ ਕੇ ਇਹਨੂੰ ਮੋਰਚਰੀ 'ਚ ਫਾਜ਼ਿਲਕਾ ਬਤੌਰ ਪੋਸਟਮਾਰਟਮ ਕਰਾਵਾਂਗੇ। ਜੋ ਰਿਪੋਰਟ ਆਵੇਗੀ ਉਹਦੇ ਬਾਬਤ ਕਾਰਵਾਈ ਕੀਤੀ ਜਾਏਗੀ।